ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਗੁੱਡ ਨਿਊਜ਼। ਵੀਰਾਂ ਭਰਾਵਾਂ ਨੂੰ ਦੱਸਾਂਗੇ ਕਿ ਪੇਪਰ ਨਿਕਲੇ ਆ, ਨੌਂ ਮੰਥ ਵਾਲੇ ਪੇਪਰ, ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ, ਸਾਰੇ ਹੀ ਪੇਪਰ ਨਿਕਲਣੇ ਹੋ ਗਿਆ ਸ਼ੁਰੂ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ, ਹੁਣ ਕੁਝ ਨਵੇਂ nulle oste ਨਿਕਲੇ ਆ। ਟਾਈਮਿੰਗ ਬਾਰੇ ਆਪਾਂ ਗੱਲਬਾਤ ਕਰਾਂਗੇ, nulle oste ਕਿਹੜੇ ਸ਼ਹਿਰ ਦੇ ਨਿਕਲੇ, ਉਸ ਸ਼ਹਿਰ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਨੌਂ ਮੰਥ ਵਾਲੇ ਪੇਪਰਾਂ ਦੇ ਵੀ ਪੇਪਰ ਨਿਕਲੇ ਆ ਤੇ ਜਿਹੜੇ ਸਾਲ ਵਾਲੇ ਆ ਉਹ ਵੀ ਨਿਕਲੇ ਆ ਤੇ ਡੋਮੈਸਟਿਕ ਵੀ ਕੁਝ ਨਿਕਲੇ ਆ। ਕਰਦੇ ਆ ਫਿਰ ਵੀਡੀਓ ਨੂੰ ਸਟਾਰਟ, ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਹੁੰਦਾ ਹੈ, ਇੰਸਟਾਗ੍ਰਾਮ ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਆਪਾਂ ਹੱਲ ਇਹ ਕੱਢਿਆ, ਪਤਾ ਨਹੀਂ ਲੱਗਾ ਕਿ ਮੈਸੇਜ ਕਿਉਂ ਬੰਦ ਹੋਏ ਆ ਉੱਥੇ। ਉਹਦਾ ਆਪਾਂ ਹੱਲ ਇਹ ਕੱਢਿਆ ਕਿ ਜੇ ਕਿਸੇ ਵੀਰ ਭਰਾ ਨੂੰ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ ਤੇ ਉੱਥੇ ਆਪਾਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਨੌਂ ਮੰਥ ਵਾਲੇ ਪੇਪਰਾਂ ਦੇ। ਸਭ ਤੋਂ ਜ਼ਿਆਦਾ ਜਿਹੜੇ ਪੇਪਰ ਨਿਕਲਦੇ ਪਏ ਆ ਇਸ ਟਾਈਮ ਤੇ ਨੌਂ ਮੰਥ ਵਾਲੇ ਹੀ ਨਿਕਲਦੇ ਪਏ ਆ। ਪੇਪਰ ਨਿਕਲੇ ਆ ਸਵੋਰਨਾ ਚੋਂ, ਸਾਵੋਨਾ ਸਵੋਰਨਾ ਚੋਂ ਵਿੱਚ ਪੇਪਰ ਨਿਕਲੇ ਆ ਗਿਆਰਾਂ ਵੱਜ ਕੇ ਦੋ ਮਿੰਟ ਤੇ ਪੰਜੀ ਸੈਕਿੰਡ ਤੇ, ਇਹ ਹੈਗਾ ਨੌਂ ਮੰਥ ਵਾਲੇ ਪੇਪਰ। ਉਸ ਤੋਂ ਬਾਅਦ ਨਿਕਲਿਆ ਕਸੇਰਤਾ ਚੋਂ ਪੇਪਰ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਵੀਹ ਸੈਕਿੰਡ, ਇਹ ਵੀ ਨੌਂ ਮੰਥ ਵਾਲੇ ਹੀ ਆ। ਪਹਿਲਾਂ ਮੈਂ ਨੌਂ ਮੰਥ ਵਾਲੇ ਪੇਪਰਾਂ ਦੀ ਗੱਲਬਾਤ ਕਰੂੰਗਾ, ਉਸ ਤੋਂ ਬਾਅਦ ਕੁਝ ਸਾਲ ਵਾਲੇ ਪੇਪਰ, ਉਹ ਪਰ ਥੋੜ੍ਹੇ ਨਿਕਲੇ ਆ। ਚਲੋ ਨਿਕਲੇ ਉਹ ਵੀ ਜ਼ਿਆਦੇ ਆ, ਪਰ ਆਪਾਂ ਨੂੰ ਮਤਲਬ ਕਿ ਜਿਹੜੀ ਅਪਡੇਟ ਮਿਲੀ ਆ ਉਹ ਥੋੜ੍ਹਿਆਂ ਦੀ ਮਿਲੀ ਆ, ਜਿੰਨਿਆਂ ਦੀ ਮਿਲੀ ਤੁਹਾਨੂੰ ਆਪਾਂ ਦੱਸਾਂਗੇ। ਉਸ ਤੋਂ ਬਾਅਦ ਫਿਰ ਕਸੇਰਤਾ 'ਚ ਪੇਪਰ ਨਿਕਲਿਆ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਪੰਜੀ ਸੈਕਿੰਡ ਤੇ। ਉਸ ਤੋਂ ਬਾਅਦ ਰੋਮ ਤੋਂ ਪੇਪਰ ਨਿਕਲਿਆ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਤਿੰਨ ਸੈਕਿੰਡ। ਸਾਰੇ ਨੌਂ ਮੰਥ ਵਾਲੇ ਪੇਪਰ ਆ, ਜਿਨ੍ਹਾਂ ਨੇ ਭਰੇ ਸੀ ਬਾਰਾਂ ਫਰਵਰੀ ਨੂੰ ਪੇਪਰ ਭਰੇ ਸੀ। ਉਸ ਤੋਂ ਬਾਅਦ ਨਾਪੋਲੀ ਦੇ ਵਿੱਚ, ਨਾਪੋਲੀ ਵਿੱਚ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਸੋਲਾਂ ਸੈਕਿੰਡ। ਉਸ ਤੋਂ ਬਾਅਦ ਮਿਲਾਨ ਵਿੱਚ ਪੇਪਰ ਨਿਕਲਿਆ ਗਿਆਰਾਂ ਵੱਜ ਕੇ ਦੋ ਮਿੰਟ ਤੇ ਇੱਕੀ ਸੈਕਿੰਡ ਤੇ ਇੱਕ ਹੋਰ ਪੇਪਰ ਨਿਕਲਿਆ ਮਿਲਾਨ ਦੇ ਵਿੱਚ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਵੀਹ ਸੈਕਿੰਡ। ਉਸ ਤੋਂ ਬਾਅਦ ਨਿਕਲਿਆ ਵਰੋਨਾ ਦੇ ਵਿੱਚ ਗਿਆਰਾਂ ਵੱਜ ਕੇ ਦੋ ਮਿੰਟ ਤੇ ਤੇਈ ਸੈਕਿੰਡ। ਉਸ ਤੋਂ ਬਾਅਦ ਕੋਸ਼ੈਂਸਾ ਦੇ ਵਿੱਚ ਨਿਕਲਿਆ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਪੰਦਰਾਂ ਸੈਕਿੰਡ। ਇਹ ਨਵੇਂ nulle oste ਨਿਕਲਿਆ, ਇਹ ਨਵੀਂ ਅਪਡੇਟ ਆ ਹੁਣ ਦੀ। ਉਸ ਤੋਂ ਬਾਅਦ ਲਤੀਨਾ ਵਿੱਚ ਨਿਕਲਿਆ ਗਿਆਰਾਂ ਵੱਜ ਕੇ ਦੋ ਮਿੰਟ ਤੇ ਚਾਰ ਸੈਕਿੰਡ। ਠੀਕ ਹੈ, ਇਹ ਪੇਪਰ ਨਿਕਲੇ ਆ ਸਾਰੇ ਜਿਨ੍ਹਾਂ ਨੇ ਨੌਂ ਮੰਥ ਵਾਲੇ ਪੇਪਰ ਫਿਲ ਕੀਤੇ ਸੀ ਬਾਰਾਂ ਫਰਵਰੀ ਨੂੰ, ਕਿਉਂਕਿ ਨਾਰਮਲੀ ਗੱਲ ਵਾ ਨੌਂ ਮੰਥ ਵਾਲੇ ਪੇਪਰਾਂ ਦਾ ਕੋਟਾ ਵੀ ਜ਼ਿਆਦਾ ਹੁੰਦਾ ਵਾ ਤੇ ਜਿਹੜੇ ਪੇਪਰ ਵਾ ਉਹ ਵੀ ਜ਼ਿਆਦਾ ਨਿਕਲਦੇ ਪਏ ਆ ਇਸ ਟਾਈਮ ਤੇ ਨੌਂ ਮੰਥ ਵਾਲੇ।
ਤੇ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਰਹਿ ਗਏ ਆ ਜਾਂ ਕਹਿ ਰਹੇ ਆ ਕਿ ਟਾਈਮਿੰਗ ਸਾਡੀ ਵਧੀਆ ਹੀ ਜਾਂ ਇੱਕ ਗਿਆਰਾਂ ਵੱਜ ਕੇ ਇੱਕ ਮਿੰਟ ਦੀ ਟਾਈਮਿੰਗ ਆ ਜਾਂ ਡੇਢ ਮਿੰਟ ਦੀ ਟਾਈਮਿੰਗ ਆ, ਪੇਪਰ ਤੁਹਾਡੇ ਨਹੀਂ ਨਿਕਲੇ, ਤੁਸੀਂ ਵੇਟ ਕਰੋ, ਆਉਣ ਵਾਲੇ ਸਮੇਂ 'ਚ ਪੇਪਰ ਨਿਕਲਣੇ ਆ। ਤੇ ਇੱਕ ਮੇਰੇ ਵੀਰਾਂ ਭਰਾਵਾਂ ਦਾ ਸਵਾਲ ਇਹ ਵੀ ਹੈਗਾ ਕਿ ਪੇਪਰ ਮਤਲਬ ਕਿ ਕਿਹੜੀ ਕਿਹੜੀ ਸਿਟੀ ਵਿੱਚ ਨਿਕਲਣੇ ਸ਼ੁਰੂ ਹੋ ਗਏ ਆ। ਜਿਹੜੇ ਪੇਪਰ ਜਦੋਂ ਨਿਕਲਣੇ ਸ਼ੁਰੂ ਹੁੰਦੇ ਆ ਇੱਥੇ ਇਟਲੀ ਦੇ ਵਿੱਚ, ਇਹ ਸਾਰੀਆਂ ਸਿਟੀਆਂ ਦੇ ਇਕੱਠੇ ਹੀ ਪੇਪਰ ਨਿਕਲਣੇ ਸ਼ੁਰੂ ਹੁੰਦੇ ਆ। ਇਹ ਨਹੀਂ ਕਿ ਮਤਲਬ ਕਿ ਇੱਕ ਸਿਟੀ ਦੇ ਪਹਿਲਾਂ ਸਟਾਰਟ ਹੋ ਜਾਂਦੇ, ਦੂਜੀ ਸਿਟੀ ਦੇ ਬਾਅਦ ਵਿੱਚ ਸਟਾਰਟ ਹੁੰਦੇ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਿਹੜੇ ਪੇਪਰ ਆ ਉਹ ਇਕੱਠੇ ਹੀ ਨਿਕਲਣੇ ਸ਼ੁਰੂ ਹੁੰਦੇ ਆ। ਮਤਲਬ ਕਿ ਮਿਲਾਨ ਦੇ ਵਿੱਚ, ਵਰੋਨਾ ਦੇ ਵਿੱਚ, ਕੋਚੈਂਸਾ ਦੇ ਵਿੱਚ, ਲਤੀਨਾ ਦੇ ਵਿੱਚ, ਕਸੇਰਤਾ ਦੇ ਵਿੱਚ, ਰੋਮ ਦੇ ਵਿੱਚ, ਨਾਪੋਲੀ ਵਿੱਚ, ਹੋਰ ਜਿੰਨੇ ਵੀ ਸ਼ਹਿਰ ਹੈਗੇ ਆ, ਰਗੂਸੇ ਦੇ ਵਿੱਚ, ਜਿੰਨੇ ਵੀ ਸ਼ਹਿਰ ਹੈਗੇ ਆ, ਸਾਰਿਆਂ ਵਿੱਚ ਜਿਹੜੇ ਪੇਪਰ ਆ ਉਹ ਇਕੱਠੇ ਹੀ ਨਿਕਲਣੇ ਸ਼ੁਰੂ ਹੋ ਜਾਂਦੇ ਆ। ਬਸ ਟਾਈਮਿੰਗ ਲੱਗਦੀ ਹੈ। ਜੇ ਮੰਨ ਲਓ ਹੁਣ ਉਹਨਾਂ ਨੇ ਇੱਕ ਆਪਾਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਕਿ ਇੱਕ ਉਹਨਾਂ ਨੇ ਮਤਲਬ ਕਿ ਆਪਾਂ ਬੋਰ ਰੱਖਿਆ ਵਾ ਜਿਹਦੇ ਵਿੱਚ ਉਹਨਾਂ ਨੇ ਸਾਰੇ ਪੇਪਰ ਪਾਏ ਆ, ਉਹਨਾਂ ਨੇ ਹੌਲੀ ਹੌਲੀ ਕੱਢੀ ਜਾਣੇ ਆ। ਮਤਲਬ ਕਿ ਅੱਜ ਕੱਢਤੇ ਉਹਨਾਂ ਨੇ, ਐਗਜ਼ਾਮਪਲ ਦੇ ਤੌਰ 'ਤੇ ਅੱਜ ਉਹਨਾਂ ਨੇ ਸੌ nulle oste ਕੱਢਤੇ, ਉਹਨਾਂ ਨੇ ਭੇਜਤੇ ਕਿ ਕਿੱਥੇ ਕਿੱਥੇ ਨਿਕਲਿਆ, ਜਿੰਨੀ ਜਿੰਨੀ ਟਾਈਮਿੰਗ ਸੀ ਜਾਂ ਨਾਈਨ ਮੰਥ ਵਾਲੇ ਸੀ, ਸਾਲ ਵਾਲੇ ਸੀ ਜਾਂ ਡੋਮੈਸਟਿਕ ਪੇਪਰ ਸੀ। ਇੱਦਾਂ ਪੇਪਰ ਨਿਕਲਦੇ ਰਹਿੰਦੇ ਆ ਅਤੇ ਬਾਅਦ ਵਿੱਚ ਤੁਹਾਨੂੰ ਜਿਹੜੀ ਅਪਡੇਟ ਆ ਉਹ ਮਿਲਦੀ ਰਹਿੰਦੀ ਆ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਾਲ ਵਾਲੇ ਪੇਪਰਾਂ ਦੇ। ਸਾਲ ਵਾਲੇ ਪੇਪਰਾਂ ਦੇ ਆਪਾਂ ਨੂੰ ਸਿਰਫ ਆਈਆਂ ਵਾ ਦੋ ਬੰਦਿਆਂ ਦੀ ਅਪਡੇਟ। ਇੱਕ ਆਈ ਹੈ ਕਸੇਰਤਾ ਤੋਂ ਨੌ ਵੱਜ ਕੇ ਇੱਕ ਮਿੰਟ ਤੇ ਪੰਜ ਸੈਕਿੰਡ, ਇਹ ਨਾ ਸਾਲ ਵਾਲੇ ਪੇਪਰ ਜਿਹੜੇ ਆ ਉਹ ਨਿਕਲੇ। ਉਸ ਤੋਂ ਬਾਅਦ ਰੋਮ ਤੋਂ ਇੱਕ ਅਪਡੇਟ ਆਈ ਹੈ ਨੌ ਵੱਜ ਕੇ ਇੱਕ ਮਿੰਟ ਤੇ ਪਚਵੰਜਾ ਸੈਕਿੰਡ ਤੇ ਪੇਪਰ ਆ ਬੰਦੇ ਦੇ ਨਿਕਲੇ ਆ, ਰੋਮ ਤੋਂ ਨਿਕਲੇ ਆ ਸਾਲ ਵਾਲੇ ਪੇਪਰ। ਤੇ ਜਿਹੜੇ ਡੋਮੈਸਟਿਕ ਪੇਪਰ ਆ ਉਹ ਮੈਨੂੰ ਇੱਕ ਅਪਡੇਟ ਸਿਰਫ ਮਿਲੀ ਆ ਹਾਲੇ, ਤਰੈਂਤੀ ਨੂੰ ਚ ਅਪਡੇਟ ਆਈ ਆ, ਨੌ ਵੱਜ ਕੇ ਚਾਰ ਮਿੰਟ ਤੇ ਚੌਦਾਂ ਸੈਕਿੰਡ ਤੇ ਪੇਪਰ ਜਿਹੜੇ ਨਿਕਲੇ ਆ, ਇਹ ਨਿਕਲੇ ਆ ਡੋਮੈਸਟਿਕ ਵਾਲੇ ਪੇਪਰ। ਬਾਕੀ ਜਿਹੜੇ ਵੀਰ ਭਰਾ ਵੇਟ ਕਰ ਰਹੇ ਆ ਜਾਂ ਕਿਸੇ ਵੀਰ ਭਰਾ ਦੇ ਪੇਪਰ ਨਿਕਲੇ ਹੋਣ, ਤੁਸੀਂ ਮੈਨੂੰ ਕਮੈਂਟ ਕਰਕੇ ਜਾਂ ਪਰਸਨਲੀ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਕੰਟੈਕਟ ਕਰਕੇ ਮੈਨੂੰ ਜ਼ਰੂਰ ਦੱਸੋ, ਤਾਂ ਜੋ ਆਪਾਂ ਨੂੰ ਇਨਫੋਰਮੇਸ਼ਨ ਵੱਧ ਤੋਂ ਵੱਧ ਮਿਲੇ ਤੇ ਆਪਾਂ ਗਾਂਹ ਬਾਅਦ ਵਿੱਚ ਵੀਡੀਓ ਬਣਾ ਕੇ ਦੱਸ ਸਕੀਏ ਕਿੱਥੇ ਕਿੱਥੇ ਪੇਪਰ ਜਿਹੜੇ ਆ ਕਿੰਨੇ ਕਿੰਨੇ ਨਿਕਲ ਰਹੇ ਆ। ਬਾਕੀ ਕੁਝ ਜਿਹੜਾ ਵਾ ਜਿਹੜੇ ਵੀਰ ਭਰਾਵਾਂ ਦਾ ਹੈਗਾ ਵਾ, ਕਈ ਵੀਰਾਂ ਭਰਾਵਾਂ ਨੂੰ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਜਿਹੜੇ ਨਾਈਨ ਮੰਥ ਵਾਲੇ ਪੇਪਰ ਆ ਉਹਨਾਂ ਨੂੰ ਕਈਆਂ ਨੂੰ ਟਾਈਮਿੰਗ ਮਿਲੀ ਆ ਨੌ ਵੱਜ ਕੇ ਕੁਝ ਇੱਕ ਮਿੰਟ ਦੀ ਜਾਂ ਡੇਢ ਮਿੰਟ ਦੀ ਜਾਂ ਦੋ ਮਿੰਟ ਦੀ। ਮੈਂ ਉਹਦੇ ਬਾਰੇ ਪਤਾ ਕੀਤਾ ਵਾ, ਮੇਰੇ ਹਿਸਾਬ ਨਾਲ ਜਿਹੜੇ ਪੇਪਰ ਆ ਉਹ ਪੇਪਰ ਜਿਹੜੇ ਨਾਈਨ ਮੰਥ ਵਾਲੇ ਆ ਉਹ ਗਿਆਰਾਂ ਵੱਜ ਕੇ ਕੁਝ ਮਿੰਟ, ਇੱਕ ਮਿੰਟ, ਦੋ ਮਿੰਟ, ਕਿਉਂਕਿ ਨੋਰਮਲੀ ਗੱਲ ਜਿਹੜੀ ਵੈਬਸਾਈਟ ਸੀ ਉਹ ਗਿਆਰਾਂ ਵਜੇ ਓਪਨ ਹੋਈ ਸੀ, ਨੌ ਵਜੇ ਓਪਨ ਨਹੀਂ ਹੋਈ ਸੀ। ਟਾਈਮਿੰਗ ਨੌ ਵਜੇ ਦੀ ਸੀ, ਪਰ ਜਿਹੜੇ ਪੇਪਰ ਆ ਉਹ ਜਾ ਕੇ ਉਹਨਾਂ ਨੇ ਗਿਆਰਾਂ ਵਜੇ ਓਪਨ ਕੀਤੇ ਸੀ। ਕੋਈ ਟੈਕਨੀਕਲ ਇਸ਼ੂ ਆਉਣ ਕਰਕੇ ਪੇਪਰ ਲੇਟ ਓਪਨ ਹੋਏ ਸੀ। ਤੇ ਜਿਨ੍ਹਾਂ ਨੇ ਨਾਈਨ ਮੰਥ ਵਾਲੇ ਪੇਪਰ ਭਰੇ ਆ, ਤਕਰੀਬਨ ਜ਼ਿਆਦਿਆਂ ਦੀ, ਮਤਲਬ ਕਿ ਤਕਰੀਬਨ ਸਾਰਿਆਂ ਦੀ ਆਪਾਂ ਕਹਿ ਲਈਏ ਕਿ ਜਿਹੜੀ ਟਾਈਮਿੰਗ ਵਾ ਉਹ ਗਿਆਰਾਂ ਵਜੇ ਦੀ ਆ, ਗਿਆਰਾਂ ਵੱਜ ਕੇ ਇੱਕ ਮਿੰਟ ਦੀ ਆ ਜਾਂ ਦੋ ਮਿੰਟ ਦੀ ਆ। ਕਈ ਵੀਰ ਭਰਾ ਟੈਨਸ਼ਨ ਵੀ ਲੈ ਰਹੇ ਆ ਇਸ ਚੀਜ਼ ਦੀ ਕਿ ਕਈਆਂ ਦੀ ਟਾਈਮਿੰਗ ਨੌ ਨੌ ਵਜੇ ਦੀ ਆਈ ਹੈ ਅਤੇ ਸਾਡੀ ਗਿਆਰਾਂ ਵਜੇ ਦੀ ਆਈ, ਟਾਈਮਿੰਗ ਦਾ ਕੋਈ ਇਸ਼ੂ ਤਾਂ ਨਹੀਂ ਹੋਣਾ। ਕਿਉਂਕਿ ਜਿਹੜੀ ਨੌ ਜਿਹੜਾ ਨੌ ਵਜੇ ਟਾਈਮਿੰਗ ਆਈ ਉਹ ਸਿਰਫ ਆਈ ਆ ਜਿਨ੍ਹਾਂ ਨੇ ਸਾਲ ਵਾਲੇ ਭਰੇ ਆ ਜਾਂ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰੇ ਆ। ਪਰ ਜਿਨ੍ਹਾਂ ਨੇ ਭਰੇ ਆ ਨਾਈਨ ਮੰਥ ਵਾਲੇ, ਤਕਰੀਬਨ ਉਹਨਾਂ ਦੀ ਸਾਰਿਆਂ ਦੀ ਹੀ ਜਿਹੜੀ ਵਾ ਆਪਾਂ ਕਹਿ ਲਈਏ ਕਿ ਟਾਈਮਿੰਗ ਜਿਹੜੀ ਆ ਉਹ ਗਿਆਰਾਂ ਵੱਜ ਕੇ ਇੱਕ ਮਿੰਟ ਜਾਂ ਜ਼ੀਰੋ ਮਿੰਟ ਜਾਂ ਦੋ ਮਿੰਟ ਉਹ ਟਾਈਮਿੰਗ ਆਈ ਆ। ਪੇਪਰ ਜਿਹੜੇ ਆ ਜਿਨ੍ਹਾਂ ਨੇ ਪੇਪਰ ਦ ਦਸੰਬਰ ਵਿੱਚ ਆਪਣੇ ਨਵੰਬਰ ਦੇ ਵਿੱਚ ਜਦੋਂ ਫਾਈਲ ਰੈਡੀ ਹੋਈਆਂ ਸੀ, ਜਿਨ੍ਹਾਂ ਨੇ ਪਹਿਲਾਂ ਪੇਪਰ ਫਿਲ ਕਰਾਏ ਆ, ਉਹਨਾਂ ਤਕਰੀਬਨ ਸਾਰਿਆਂ ਦੇ ਹੀ ਚਾਂਸ ਹੈਗੇ ਪੇਪਰ ਨਿਕਲਦੇ। ਜੇਕਰ ਤੁਹਾਨੂੰ ਤੁਹਾਡੇ ਮਾਲਕ ਨੇ ਮਤਲਬ ਕਿ ਰਸੀਦ ਦਿੱਤੀ ਹੋਊਗੀ, ਮਤਲਬ ਕਿ ਤੁਹਾਡੇ ਕੋਲ ਇੱਕ ਪ੍ਰੂਫ ਹੋਊਗਾ ਕਿ ਤੁਹਾਡੇ ਪੇਪਰ ਜਿਹੜੇ ਭਰੇ ਗਏ ਆ, ਫਿਰ ਤੁਹਾਡੇ ਪੇਪਰ ਨਿਕਲਦੇ ਤਕਰੀਬਨ ਜਿਹੜੇ ਵਾ ਉਹ ਸਾਰਿਆਂ ਦੇ ਚਾਂਸ ਹੈਗਾ, ਕਿਉਂਕਿ ਨਾਰਮਲੀ ਗੱਲ ਕੋਟਾ ਇਸ ਵਾਰ ਹੈਗਾ ਸੀ ਜ਼ਿਆਦਾ, ਪੇਪਰ ਘੱਟ ਭਰੇ ਗਏ ਆ, ਜਿਸ ਕਰਕੇ ਉਹਨਾਂ ਨੇ ਬਾਅਦ ਵਿੱਚ ਪੇਪਰ ਓਪਨ ਕਰਤੇ ਸੀ ਕਿ ਨਾਰਮਲੀ ਗੱਲ ਜਿਹੜੇ ਪਹਿਲਾਂ ਪੇਪਰ ਭਰੇ ਗਏ ਉਹ ਸਾਰੇ ਨਿਕਲਣ ਦੇ ਇਸ ਵਾਰ ਚਾਂਸ ਹੈਗੇ ਆ। ਬਾਕੀ ਟੈਨਸ਼ਨ ਨਾ ਲਓ, ਜਦੋਂ ਆਪਾਂ ਨੂੰ ਕੋਈ ਹੋਰ ਅਪਡੇਟ ਮਿਲੂਗੀ ਜਾਂ ਨੌਂ ਮੰਥ ਵਾਲੇ ਪੇਪਰਾਂ ਦੀ, ਨੌਂ ਮੰਥ ਵਾਲੇ ਪੇਪਰਾਂ ਦੀ ਨਾਰਮਲੀ ਗੱਲ ਡੇਲੀ ਨਵੀਂ ਤੋਂ ਨਵੀਂ ਅਪਡੇਟ ਆਈ ਜਾਂਦੀ, ਕਿਉਂਕਿ ਨਾਰਮਲੀ ਗੱਲ ਆ ਡੇਲੀ ਪੇਪਰ ਜਿਹੜੇ ਆ ਨੌਂ ਮੰਥ ਵਾਲੇ ਬਹੁਤ ਨਿਕਲ ਰਹੇ ਆ ਦੂਜਿਆਂ ਦੇ ਪ੍ਰਤੀ, ਮਤਲਬ ਕਿ ਨੌਂ ਮੰਥ ਵਾਲੇ ਪੇਪਰ ਜਿਹੜੇ ਆ ਉਹ ਜ਼ਿਆਦਾ ਨਿਕਲ ਰਹੇ ਆ। ਬਾਕੀ ਜੇਕਰ ਆਪਾਂ ਨੂੰ ਕੋਈ ਅਪਡੇਟ ਮਿਲੂਗੀ ਸਾਲ ਵਾਲੇ ਪੇਪਰਾਂ ਦੀ ਜਾਂ ਡੋਮੈਸਟਿਕ ਪੇਪਰਾਂ ਦੀ ਅਪਡੇਟ ਮਿਲੂਗੀ ਕਿ ਪੇਪਰ ਕਿੱਥੋਂ ਨਿਕਲੇ ਆ, ਕਿੰਨੀ ਟਾਈਮਿੰਗ ਸੀ ਤੇ ਕਿਹੜੇ ਪੇਪਰ ਸੀ, ਸਾਲ ਵਾਲੇ ਸੀ ਕਿ ਜਾਂ ਡੋਮੈਸਟਿਕ ਸੀ, ਆਪਾਂ ਤੁਹਾਨੂੰ ਆਪਣੇ ਵੀਡੀਓ ਦੇ ਰਾਹੀਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ ਕਿ ਪੇਪਰ ਕਿੱਥੋਂ ਨਿਕਲੇ ਆ ਤੇ ਕੀ ਹਿਸਾਬ ਕਿਤਾਬ ਹੈ, ਕਿੰਨੀ ਟਾਈਮਿੰਗ ਸੀ। ਤੇ ਬਾਕੀ ਜੇ ਮੇਰੇ ਵੀਰੇ ਭਰਾ ਜਿਨ੍ਹਾਂ ਦੇ ਪੇਪਰ ਨਿਕਲ ਆਏ ਆ, ਇਹ ਨਹੀਂ ਕਿ ਤੁਸੀਂ ਜਿਹੜਾ ਆਪਣਾ ਕੰਮ ਕਰ ਰਹੇ ਜੇ ਉਹ ਛੱਡ ਕੇ ਤੇ ਬਸ ਇਹਦੇ ਵੱਲ ਧਿਆਨ ਦੇ ਦਿਓ, ਕਿਉਂਕਿ ਨਾਰਮਲੀ ਗੱਲ ਜਿਹੜੀ ਅਪਾਇੰਟਮੈਂਟ ਆ ਉਹ ਵੀ ਮਿਲਦੀ ਹੈ ਜਾ ਕੇ ਜੁਲਾਈ ਦੀ, ਜੂਨ ਜੁਲਾਈ ਦੀ ਅਪਾਇੰਟਮੈਂਟਾਂ ਮਿਲਦੀਆਂ ਵਾ। ਓਨਾ ਚਿਰ ਆਪਣਾ ਕੰਮ ਨਾ ਛੱਡੋ, ਆਪਣਾ ਕੰਮ ਕੰਟੀਨਿਊ ਰੱਖੋ ਤੇ ਨਾਲ ਨਾਲ ਅਪਾਇੰਟਮੈਂਟ ਚੁੱਕਣ ਦੀ ਕੋਸ਼ਿਸ਼ ਕਰੋ। ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਜਦੋਂ ਤੁਹਾਨੂੰ ਅਪਾਇੰਟਮੈਂਟ ਮਿਲ ਜੂਗੀ, ਤੁਹਾਡਾ ਤੁਹਾਡਾ ਵੀਜ਼ਾ ਆ ਜਾਊਗਾ, ਉਸ ਤੋਂ ਬਾਅਦ ਆਪਣਾ ਕੰਮ ਛੱਡ ਕੇ ਇਟਲੀ ਆ ਜਾਓ। ਕੰਮ ਨਾ ਛੱਡੋ, ਆਪਣਾ ਕੰਮ ਕੰਟੀਨਿਊ ਰੱਖੋ। ਤੇ ਇਹ ਪੇਪਰ ਜਿਹੜੇ ਆ ਉਹ ਨਾਰਮਲੀ ਗੱਲ ਨਿਕਲਦੇ ਹੀ ਰਹਿਣੇ ਵਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਤੇ ਪੇਪਰਾਂ ਦੀ ਕੋਈ ਲਾਸਟ ਡੇਟ ਹਾਲੇ ਹੈਗੀ ਨਹੀਂ ਹੈ ਕਿ ਪੇਪਰ ਨਿਕਲਣੇ ਬੰਦ ਹੋ ਜਾਣੇ ਆ ਜਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ। ਜਦੋਂ ਵੀ ਕੋਈ ਇਹਦੀ ਅਪਡੇਟ ਆਪਾਂ ਨੂੰ ਆਊਗੀ, ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸ ਦੇਵਾਂਗੇ। ਤੇ ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।